ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਪੋਤਣ ਦੇ ਮਾਮਲੇ ਵਿੱਚ ਨਾਮਜ਼ਦ ਕੀਤੇ ਗਏ ਯੂਥ akali dal ਦੇ ਆਗੂ ਗੁਰਦੀਪ ਸਿੰਘ gosha ਅਤੇ ਮੀਤਪਾਲ ਸਿੰਘ ਦੁਗਰੀ ਦੀ ludhiana ਦੀ ਅਦਾਲਤ ਵਿੱਚ ਪੇਸ਼ੀ ਹੋਈ, ਜਿੱਥੇ ਮਾਮਲੇ ਦੀ ਅਗਲੀ ਸੁਣਵਾਈ 26 ਫਰਵਰੀ ਤੈਅ ਕੀਤੀ ਗਈ ਹੈ। ਦੱਸ ਦਈਏ ਕਿ ਬੀਤੀ 25 ਦਸੰਬਰ ਨੂੰ ludhiana ਦੇ ਇੱਕ ਪਾਰਕ ਵਿੱਚ ਲੱਗੀ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਬੁੱਤ ਤੇ ਯੂਥ akali dal ਦੇ ਆਗੂ ਗੁਰਦੀਪ gosha, ਮੀਤਪਾਲ ਸਿੰਘ ਦੁਗਰੀ ਅਤੇ ਹੋਰਨਾਂ ਨੇ ਕਾਲਖ ਮਲ ਦਿੱਤੀ ਸੀ। ਇਹਨਾਂ ਦਾ ਕਹਿਣਾ ਸੀ ਕਿ 84 ਕਤਲੇਆਮ ਦੇ ਰੋਸ ਵਜੋਂ ਉਹਨਾਂ ਇਹ ਕਦਮ ਚੁੱਕਿਆ ਹੈ। ਇਸ ਘਟਨਾ ਦਾ ਮੁੱਖ ਮੰਤਰੀ captain amarinder singh ਨੇ ਸਖਤ ਨੋਟਿਸ ਲਿਆ ਸੀ ਅਤੇ ਪੁਲਿਸ ਨੂੰ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਸਨ। ਪੇਸ਼ੀ ਦੌਰਾਨ ਆਏ ਗੁਰਦੀਪ ਸਿੰਘ gosha ਨੇ ਇੱਕ ਵਾਰ ਫੇਰ ਕਿਹਾ ਕਿ ਉਸ ਨੇ ਜੋ ਕੀਤਾ ਹੈ ਸਹੀ ਕੀਤਾ ਹੈ। ਨਾਲ ਹੀ ਉਸ ਨੇ ਕਿਹਾ ਕਿ ਰਿਮਾਂਡ ਦੌਰਾਨ ਪੁਲਿਸ ਵੱਲੋਂ ਉਸ ਉੱਤੇ ਡਾਢਾ ਅਤਿਆਚਾਰ ਕੀਤਾ ਗਿਆ। gosha ਨੇ ਇਸ ਘਟਨਾ ਵਿੱਚ ਸ਼ਾਮਲ ਪੁਲਿਸ ਮੁਲਾਜ਼ਮਾਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ।
ਦੇਖੋ, ਜਿਹੜਾ ਮਾਮਲਾ rajiv gandhi ਦੇ ਬੁੱਤ ਵਾਲਾ ਸੀਗਾ ਮਾਮਲਾ, ਕਾਨੂੰਨ ਦੀਆਂ ਧੱਜੀਆਂ congress ਸਰਕਾਰ ਨੇ ਉਡਾਈਆਂ। ਜਿਹੜੇ ਬੰਦੇ ਕਾਤਲ ਹੈ ਉਹਨਾਂ ਨੂੰ 34-34 ਸਾਲ ਬਾਅਦ ਸਜ਼ਾਵਾਂ ਹੋ ਰਹੀਆਂ, ਉਹ ਵੀ ਲੁਕੋਇਆ ਜਾ ਰਿਹਾ congress ਸਰਕਾਰ ਵੱਲੋਂ। ਤੇ ਇਹ ਆਜ਼ਾਦ ਦੇਸ਼ ਹੈ, ਆਜ਼ਾਦ ਦੇਸ਼ 'ਚ ਅਸੀਂ ਇੱਕ ਪ੍ਰੋਟੈਸਟ ਕੀਤਾ, ਪੀਸਫੁਲੀ ਪ੍ਰੋਟੈਸਟ ਕੀਤਾ, ਪਰ ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜਿੱਥੇ ਸਿੱਖ ਕਕਾਰਾਂ ਦੀ ਸਾਡੀ ਬੇਇੱਜ਼ਤੀ ਕੀਤੀ ਗਈ, ਬੇਅਦਬੀ ਕੀਤੀ ਗਈ ਆ ਤੇ ਨਾਲ ਨਾਲ ਕੁੱਟਮਾਰ ਕੀਤੀ ਗਈ, ਤੇ ਉਲਟਾ congress ਸਰਕਾਰ ਜਿਹੜੇ ਜਿਹੜੇ ਲੋਕਾਂ ਨੇ ਬੇਅਦਬੀ ਕੀਤੀ ਹੈ, ਜਿਨ੍ਹਾਂ ਨੇ ਮਾੜਾ ਕੰਮ ਕੀਤਾ ਹੈ congress ਸਰਕਾਰ ਨੇ, ਉਹਨਾਂ ਦੇ ਖਿਲਾਫ ਕਦੀ ਕਾਰਵਾਈ ਨਹੀਂ ਹੋਈ। ਅੱਜ ਮੇਰੇ ਖਿਆਲ 15-16 ਦਿਨ ਹੋ ਚੁੱਕੇ ਆ, ਸਾਡੇ ਤੇ ਤਾਂ ਉਸੇ ਵੇਲੇ ਕਾਰਵਾਈ ਕਰ ਦਿੱਤੀ ਗਈ। ਜਿਹੜੇ ਲੋਕਾਂ ਨੇ ਉਦੋਂ ਧੱਜੀਆਂ ਕਾਨੂੰਨ ਦੀਆਂ ਉਡਾਈਆਂ, ਉਹਨਾਂ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ। ਤੇ ਜਿਹੜੀ ਸਾਡੇ ਕੇਸ ਦੇ rajiv gandhi ਦੇ ਬੁੱਤ ਤੇ ਕਾਲਕ ਵਾਲੀ, ਉਹਦਾ 26/2 ਦੀ ਡੇਟ ਪਈ ਹੈ। ਤੇ ਜਿਹੜਾ ਅਸੀਂ ਕੰਪਲੇਂਟ ਕੀਤੀ ਸੀ, ਜਿਹੜੀ ਕੁੱਟਮਾਰ ਹੋਈ ਸੀ, ਜਿਹੜੀ ਕਕਾਰਾਂ ਦੀ ਬੇਅਦਬੀ ਕੀਤੀ ਗਈ ਸੀ, ਉਹਦੀ 24/1 ਪਈ ਹੈ। ਤੇ ਮੈਂ ਸਮਝਦਾ ਅਸੀਂ ਕਾਨੂੰਨ 'ਚ ਵਿਸ਼ਵਾਸ ਰੱਖਦੇ ਹਾਂ। ਦੂਜੇ ਪੱਖ ਵਾਲੇ ਬੰਦੇ ਪਹੁੰਚੇ ਨਹੀਂ, ਪਰ ਅਸੀਂ ਹਮੇਸ਼ਾ ਜਿੱਥੇ ਜਿੱਥੇ ਵੀ ਕਾਨੂੰਨ ਅਦਾਲਤ ਸਾਨੂੰ ਹੁਕਮ ਕਰੇਗੀ, ਅਸੀਂ ਉੱਥੇ ਪਹੁੰਚ ਕੇ ਸਿਰ ਨਿਵਾ ਕੇ ਉਹਨਾਂ ਦਾ ਹੁਕਮ ਮੰਨਾਂਗੇ।
ਉਧਰ ਪੇਸ਼ੀ ਮੌਕੇ ਹਾਜ਼ਰ ਸ਼੍ਰੋਮਣੀ akali dal ਦੇ ਸ਼ਹਿਰੀ ਪ੍ਰਧਾਨ ਰਣਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਸਰਕਾਰ ਨੇ ਝੂਠਾ ਮਾਮਲਾ ਦਰਜ ਕੀਤਾ ਹੈ।
ਜਦੋਂ ਪਿਛਲੇ ਦਿਨੀ ਦਿੱਲੀ ਦੀ ਹਾਈ ਕੋਰਟ ਨੇ ਸੱਜਣ ਕੁਮਾਰ ਨੂੰ ਸਜ਼ਾ ਸੁਣਾਉਂਦੇ ਹੋਏ rajiv gandhi ਬਾਰੇ ਕੋਟ ਕੀਤਾ ਵੀ ਇਹਨਾਂ ਦੀ ਸਰਪ੍ਰਸਤੀ ਹੇਠ ਸਾਰਾ ਕੁਝ ਹੋਇਆ ਸੀ, ਸੁਭਾਵਿਕ ਗੱਲ ਆ ਵੀ ਕਿਸੇ ਵੀ ਇਨਸਾਨ ਜੋ ਗੈਰਤਮੰਦ ਆ, ਉਹਦੇ ਮਨ ਦੀਆਂ ਭਾਵਨਾਵਾਂ ਭੜਕ ਸਕਦੀਆਂ ਨੇ ਉਸ ਵਿਅਕਤੀ ਖਿਲਾਫ ਜਿਹਨੇ ਹਜ਼ਾਰਾਂ ਦੀ ਤਾਦਾਦ ਵਿੱਚ ਕਤਲ ਕਰਾਏ ਹੋਣ ਤੇ ਉਹਨਾਂ ਨੂੰ ਸਰਪ੍ਰਸਤੀ ਦਿੱਤੀ ਹੋਵੇ। ਤੇ ਇਹਨਾਂ ਨੌਜਵਾਨਾਂ ਨੇ ਆਪਣੀਆਂ ਭਾਵਨਾਵਾਂ ਤੇ ਕਾਬੂ ਨਾ ਰੱਖ ਸਕਦੇ ਹੋਏ ਜੋ ਐਕਸ਼ਨ ਕੀਤਾ, ਉਹ ਇੱਕ ਇਹਨਾਂ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਸੀ। ਪਰ ਸਾਡੀ ਇਸ ਪੰਜਾਬ ਦੀ ਮੌਜੂਦਾ ਸਰਕਾਰ ਜੋ ਇਹਨਾਂ ਕਾਤਲਾਂ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬੜੇ ਲੰਮੇ ਸਮੇਂ ਤੋਂ, ਉਹਨਾਂ ਨੇ ਇਹਨਾਂ ਨੌਜਵਾਨਾਂ ਤੇ ਮੁਕੱਦਮਾ ਦਰਜ ਕਰਤਾ ਅਤੇ ਇਹਨਾਂ ਤੇ ਤਸ਼ੱਦਦ ਕੀਤਾ। ਅੱਜ ਤਰੀਕ ਸੀ, ਅਸੀਂ ਹਾਜ਼ਰੀ ਲਵਾਉਣ ਵਾਸਤੇ ਆਏ ਹਾਂ।
ਔਰ ਜਦੋਂ ਵੀ ਸਾਨੂੰ ਅਦਾਲਤ ਤਲਬ ਕਰੂਗੀ, ਅਸੀਂ ਹਾਜ਼ਰ ਹਾਂ, ਕਿਉਂਕਿ ਅਸੀਂ ਅਦਾਲਤ ਦਾ ਤੇ ਕਾਨੂੰਨ ਦਾ ਸਨਮਾਨ ਕਰਦੇ ਹਾਂ, ਉਹਦੇ ਅਨੁਸਾਰ ਅਸੀਂ ਚੱਲਦੇ ਹਾਂ, ਉਹਦੇ ਅਨੁਸਾਰ ਸਾਡਾ ਦੇਸ਼ ਚੱਲਦਾ। ਪਰ ਜਿਹੜੀ congress ਆ, ਇਹ ਕਾਨੂੰਨ ਦੀ ਪਰਵਾਹ ਨਹੀਂ ਕਰਦੀ।
ਬਚਾਅ ਪੱਖ ਦੇ ਵਕੀਲ ਨੇ ਦੱਸਿਆ ਕਿ ਪੁਲਿਸ ਨੇ ਹਾਲੇ ਤੱਕ ਚਾਲਾਨ ਪੇਸ਼ ਨਹੀਂ ਕੀਤਾ। ਕਾਲਖ ਪੋਤਣ ਦੇ ਮਾਮਲੇ ਵਿੱਚ ਅਗਲੀ ਸੁਣਵਾਈ 26 ਫਰਵਰੀ ਤੈਅ ਕੀਤੀ ਗਈ ਹੈ, ਜਦੋਂ ਕਿ gosha ਉੱਪਰ ਪੁਲਿਸ ਵੱਲੋਂ ਕੀਤੀ ਤਸ਼ੱਦਦ ਦੇ ਮਾਮਲੇ ਵਿੱਚ ਅਗਲੀ ਸੁਣਵਾਈ 24 ਜਨਵਰੀ ਨੂੰ ਤੈਅ ਕੀਤੀ ਗਈ ਹੈ।
ਪੇਸ਼ੀ ਸੀਗੀ ਜੀ ਅੱਜ ਅਵੇਟਿੰਗ ਚਲਾਨ ਵਾਸਤੇ, ਚਲਾਨ ਦੀ ਵੇਟ ਕਰਨ ਵਾਸਤੇ 26/2 ਤਰੀਕ ਪਾਈ ਹੈ ਜੱਜ ਸਾਹਿਬ ਨੇ ਤੇ 26/2 ਪਾਈ ਹੈ। ਤੇ ਜਿਹੜੀ ਕੰਪਲੇਂਟ ਸੀਗੀ, ਜਿਹੜੇ ਪੁਲਿਸ ਵਾਲਿਆਂ ਨੇ ਮਾਰਕੁੱਟ ਕੀਤੀ ਸੀ, ਉਹਦੇ ਵਿੱਚ 24 ਜਨਵਰੀ ਤਰੀਕ ਪਾਈ ਹੈ ਉਹਨਾਂ ਤੇ ਫਰਦਰ ਐਕਸ਼ਨ ਵਾਸਤੇ, ਜਿਹੜੀ ਅਗਲੀ ਗਵਾਹੀ ਅਸੀਂ ਉਹਨਾਂ ਵਾਸਤੇ ਦੇਣੀ ਹੈ। ਦੋਵਾਂ ਤਰੀਕ ਪੈ ਗਈ ਆ। ਵੇਟਿੰਗ ਚਲਾਨ ਆ ਲਵੇ, ਚਲਾਨ ਚ ਆਉਣ ਤੋਂ ਬਾਅਦ ਅਸੀਂ ਚਾਰਜ ਤੇ ਬਹਿਸ ਕਰਾਂਗੇ। ਜਿਹੜੀ ਧਾਰਾਵਾਂ ਨੇ ਬਿਲਕੁਲ ਗਲਤ ਲੱਗੀਆਂ ਨੇ, ਉਹ ਚਾਰਜ ਤੇ ਤੁੜਾਵਾਂਗੇ।
ਦੱਸਣਯੋਗ ਹੈ ਕਿ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਪੋਤਣ ਦੇ ਮਾਮਲੇ ਵਿੱਚ ਪੁਲਿਸ ਨੇ ਗੁਰਦੀਪ ਸਿੰਘ gosha ਅਤੇ ਹੋਰਨਾਂ ਵਿਰੁੱਧ ਭਾਰਤੀ ਸੰਵਿਧਾਨ ਦੀ ਧਾਰਾ 153 ਏ ਆਈਪੀਸੀ ਅਤੇ 68 IT act ਅਧੀਨ ਮਾਮਲਾ ਦਰਜ ਕੀਤਾ ਸੀ। ludhiana ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।